ਗੁਰਦੇ ਦੀ ਪੱਥਰੀ ਦਾ ਦਰਦ ਇੱਕ ਇੱਦਾਂ ਦਾ ਦਰਦ ਹੈ, ਇੱਦਾਂ ਦਾ ਦਰਦ ਹੈ ਕਿ ਰੱਬ ਕਦੇ ਕਿਸੇ ਵੈਰੀ ਦੁਸ਼ਮਣ ਨੂੰ ਵੀ ਨਾ ਇਹ ਦਰਦ ਦਿਖਾਵੇ। ਜਿਸ ਦਿਨ ਤੁਹਾਡੇ ਪੱਥਰੀ ਦਾ ਦਰਦ ਨਾਲ ਦੀ ਵੀ ਲੰਘ ਗਿਆ ਨਾ, ਤੁਹਾਡੀਆਂ ਆਉਣ ਵਾਲੀਆਂ ਪੰਜ ਪੀੜ੍ਹੀਆਂ ਨੂੰ ਪਤਾ ਲੱਗ ਗਿਆ ਨਾ ਕਿ ਪੱਥਰੀ ਦਾ ਦਰਦ ਹੁੰਦਾ ਕੀ ਆ। ਸਾਨੂੰ ਬਹੁਤ ਜ਼ਿਆਦਾ ਤਰੇਲੀ ਆਉਂਦੀ ਹੈ, ਘਬਰਾਹਟ ਹੁੰਦੀ ਆ। ਜਿਨ੍ਹਾਂ ਦੇ ਪੱਥਰੀਆਂ ਇੱਕ ਵਾਰੀ ਬਣਨ ਲੱਗ ਜਾਣ ਨਾ, ਉਹ ਦੁਬਾਰਾ ਬਾਰ-ਬਾਰ ਬਣਦੀਆਂ ਰਹਿੰਦੀਆਂ ਹੈ। ਔਰ ਤੁਸੀਂ ਇਹ ਚੀਜ਼ ਤਾਂ ਦਿਮਾਗ 'ਚੋਂ ਹੀ ਕੱਢ ਦਿਓ ਕਿ ਤੁਹਾਡੀ ਪੱਥਰੀ ਬਿਨਾਂ ਆਪਰੇਸ਼ਨ ਤੋਂ ਬਾਹਰ ਨਹੀਂ ਨਿਕਲਣੀ। ਆਪਾਂ ਇਹਨੂੰ ਬਿਨਾਂ ਆਪਰੇਸ਼ਨ ਤੋਂ ਹੀ ਬਾਹਰ ਕੱਢਾਂਗੇ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਰਮਨ ਅਰੋੜਾ ਤੇ ਮੈਂ ਤੁਹਾਨੂੰ ਦੱਸਾਂਗਾ ਘਰ ਦੇ ਵਿੱਚ ਰਹਿ ਕੇ ਪੱਥਰੀਆਂ ਨੂੰ ਕਿੱਦਾਂ ਅਸੀਂ ਤੋੜ-ਤੋੜ ਕੇ ਬਾਹਰ ਕੱਢ ਸਕਦੇ ਹਾਂ। ਬਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਗੁਰਦੇ ਦੀ ਪੱਥਰੀ ਦਾ ਦਰਦ ਇੱਕ ਇੱਦਾਂ ਦਾ ਦਰਦ ਹੈ, ਇੱਦਾਂ ਦਾ ਦਰਦ ਹੈ ਕਿ ਰੱਬ ਕਦੇ ਕਿਸੇ ਵੈਰੀ ਦੁਸ਼ਮਣ ਨੂੰ ਵੀ ਨਾ ਇਹ ਦਰਦ ਦਿਖਾਵੇ। ਕਿਉਂਕਿ ਜਿੰਨਾ ਲੋਕਾਂ ਨੂੰ ਪਤਾ ਨਾ ਗੁਰਦੇ ਦੀ ਪੱਥਰੀ ਦਾ ਦਰਦ, ਇਹਦਾ ਦੁੱਖ ਸਿਰਫ ਉਹੀ ਜਾਣਦੇ ਆ। ਮੈਂ ਕਹਿੰਦਾ ਬੰਦੇ ਨੂੰ ਤਰੇਲੀਆਂ, ਘਬਰਾਹਟਾਂ, ਕੀ ਕੁਝ ਨਹੀਂ ਆਉਂਦਾ ਯਾਰ, ਬਸ ਬੰਦੇ ਦੀ ਇਕੱਲੀ ਜਾਨ ਹੀ ਨਹੀਂ ਨਿਕਲਦੀ, ਬਾਕੀ ਸਾਰਾ ਕੁਛ ਹੋ ਜਾਂਦਾ। ਔਰ ਕੁਝ ਲੋਕ ਕਹਿ ਦਿੰਦੇ ਆ ਕਿ ਯਾਰ ਸਾਨੂੰ ਪਤਾ ਕਿੱਦਾਂ ਲੱਗਿਆ ਕਿ ਸਾਡੇ ਪੱਥਰੀ ਹੈ। ਉਹ ਭਰਾਵੋ, ਉਹ ਭਰਾਵੋ, ਜਿਸ ਦਿਨ ਤੁਹਾਡੇ ਪੱਥਰੀ ਦਾ ਦਰਦ ਨਾਲ ਦੀ ਵੀ ਲੰਘ ਗਿਆ ਨਾ, ਤੁਹਾਡੀਆਂ ਆਉਣ ਵਾਲੀਆਂ ਪੰਜ ਪੀੜ੍ਹੀਆਂ ਨੂੰ ਪਤਾ ਲੱਗ ਗਿਆ ਨਾ ਕਿ ਪੱਥਰੀ ਦਾ ਦਰਦ ਹੁੰਦਾ ਕੀ ਆ। ਪਹਿਲਾਂ ਤਾਂ ਨਾ ਤੁਹਾਨੂੰ ਇੱਕ ਚੀਜ਼ ਆਪਣੇ ਦਿਮਾਗ 'ਚੋਂ ਕੱਢਣੀ ਪੈਣੀ ਆ, ਆਪਰੇਸ਼ਨ। ਕਿਉਂਕਿ ਤੁਹਾਨੂੰ ਲੱਗਦਾ ਹੈ ਕਿ ਪੱਥਰੀ ਦਾ ਹੱਲ ਸਿਰਫ ਆਪਰੇਸ਼ਨ ਦੇ ਨਾਲ ਹੀ ਆ, ਕਿਉਂਕਿ ਪਤਾ ਨਹੀਂ ਲੋਕਾਂ ਦੀ ਕਿੱਦਾਂ ਦੀ ਸੋਚ ਹੋਈ ਪਈ ਆ। ਵੈਸੇ ਇੱਕ ਗੱਲ ਸੱਚਾਈ ਵੀ ਇੱਕ ਬਿਜ਼ਨਸ ਹੈ। ਮੈਂ ਤੁਹਾਨੂੰ ਸੱਚ ਦੱਸਾਂ, ਚਾਹੇ ਮੈਂ ਖੁਦ ਡਾਕਟਰ ਹਾਂ, ਇਹ ਵਾਕਈ ਇੱਕ ਬਿਜ਼ਨਸ ਹੈ। ਅਗਰ ਮੈਂ ਗੱਡੀਆਂ ਵੇਚਦਾ ਹੋਵਾਂਗਾ, ਮੈਂ ਤੁਹਾਨੂੰ ਕਦੇ ਨਹੀਂ ਕਹਾਂਗਾ ਕਿ ਸਾਈਕਲ ਲੈ ਲਓ। ਬਾਕੀ ਤੁਸੀਂ ਸਮਝਦਾਰ ਹੋ, ਤੁਸੀਂ ਸਿਆਣੇ ਹੋ। ਹੁਣ ਕੀ ਆ ਕਿ ਜਿਨ੍ਹਾਂ ਲੋਕਾਂ ਦੇ ਪੱਥਰੀਆਂ ਬਣ ਚੁੱਕੀਆਂ, ਗੁਰਦੇ 'ਚ ਪੱਥਰੀ ਆ, ਚਾਹੇ ਸੱਜੇ ਪਾਸੇ ਆ ਚਾਹੇ ਖੱਬੇ ਪਾਸੇ ਆ, ਔਰ ਤੁਸੀਂ ਇਹ ਚੀਜ਼ ਤਾਂ ਦਿਮਾਗ 'ਚੋਂ ਹੀ ਕੱਢ ਦਿਓ ਕਿ ਤੁਹਾਡੀ ਪੱਥਰੀ ਬਿਨਾਂ ਆਪਰੇਸ਼ਨ ਤੋਂ ਬਾਹਰ ਨਹੀਂ ਨਿਕਲਣੀ। ਆਪਾਂ ਇਹਨੂੰ ਬਿਨਾਂ ਆਪਰੇਸ਼ਨ ਤੋਂ ਹੀ ਬਾਹਰ ਕੱਢਾਂਗੇ। ਬਸ ਜੋ ਜੋ ਚੀਜ਼ਾਂ ਤੁਹਾਨੂੰ ਮੈਂ ਕਹਾਂਗਾ ਨਾ, ਉਹ ਕਰਨੀਆਂ ਸ਼ੁਰੂ ਕਰ ਦਿਓ। ਜ਼ਰੂਰੀ ਨਹੀਂ ਕਿ ਓਨਾ ਟਾਈਮ ਹੀ ਕਰਨੀਆਂ ਜਿੰਨਾ ਟਾਈਮ ਤੁਹਾਡੇ ਪੱਥਰੀ ਬਾਹਰ ਨਹੀਂ ਨਿਕਲਦੀ, ਕਿਉਂਕਿ ਤੁਹਾਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਏ, ਜਿਨ੍ਹਾਂ ਦੇ ਪੱਥਰੀਆਂ ਇੱਕ ਵਾਰੀ ਬਣਨ ਲੱਗ ਜਾਣ ਨਾ, ਉਹ ਦੁਬਾਰਾ ਬਾਰ-ਬਾਰ ਬਣਦੀਆਂ ਰਹਿੰਦੀਆਂ ਏ। ਜਿਨ੍ਹਾਂ ਲੋਕਾਂ ਦੇ ਪੱਥਰੀ, ਕਈ ਵਾਰੀ ਪੱਥਰੀ ਹੁੰਦੀ ਆ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਪੱਥਰੀ ਦਾ ਦਰਦ ਹੈ। ਅਸੀਂ ਵੈਸੇ ਹੀ ਕਈ ਵਾਰੀ ਸੋਚਣ ਲੱਗ ਜਾਂਦੇ ਹਾਂ ਕਿ ਸ਼ਾਇਦ ਅਸੀਂ ਕੋਈ ਬਦਹਾਜ਼ਮੀ ਵਾਲੀ ਚੀਜ਼ ਖਾ ਲਈ, ਸਾਡਾ ਖਾਧਾ ਪੀਤਾ ਨਹੀਂ ਸਹੀ ਹੋ ਸਕਦਾ, ਤਾਂ ਸਾਡੇ ਪੇਟ ਦੇ ਵਿੱਚ ਦਰਦ ਹੋ ਰਿਹਾ। ਪੱਥਰੀ ਦਾ ਦਰਦ ਜਦੋਂ ਵੀ ਤੁਹਾਡੇ ਹੋਏਗਾ, ਜੇ ਮੰਨ ਲਓ ਕਿ ਸੱਜੇ ਗੁਰਦੇ 'ਚ ਹੋ ਰਿਹਾ ਜਾਂ ਖੱਬੇ ਗੁਰਦੇ 'ਚ ਹੋ ਰਿਹਾ, ਉਹ ਪਾਸਾ ਬਹੁਤ ਹੀ ਭਾਰਾ ਭਾਰਾ ਹੋ ਜਾਏਗਾ ਔਰ ਦਰਦ ਤੁਹਾਡੇ ਪਿੱਛੇ ਨੂੰ ਜਾਏਗੀ। ਤੁਹਾਨੂੰ ਪਤਾ ਨਹੀਂ ਲੱਗੇਗਾ ਕਿ ਦਰਦ ਅੱਗੇ ਹੋ ਰਹੀ ਹੈ ਜਾਂ ਪਿੱਛੇ ਹੋ ਰਹੀ ਹੈ। ਆਹ ਸਾਰਾ ਪਾਸਾ ਭਾਰਾ ਹੋ ਜਾਏਗਾ ਔਰ ਪਿੱਛੇ ਨੂੰ ਦਰਦ ਜਾਏਗਾ। ਕਈ ਵਾਰੀ ਕੀ ਹੁੰਦਾ ਕਿ ਦਰਦ ਥੱਲੇ ਨੂੰ ਵੀ ਜਾਂਦਾ ਹੈ।
ਪਿਸ਼ਾਬ ਵਾਲੀ ਜਗ੍ਹਾ ਵੱਲ ਵੀ ਦਰਦ ਜਾਂਦਾ ਹੈ। ਉਹ ਦਰਦ ਉਦੋਂ ਜਾਂਦਾ ਹੈ ਜਦੋਂ ਪੱਥਰੀ ਕਈ ਵਾਰੀ ਨਿਕਲਣ ਵਾਲੀ ਹੋਵੇ ਜਾਂ ਪੱਥਰੀ ਪਾਈਪ 'ਚ ਫਸੀ ਹੋਵੇ। ਕਈ ਵਾਰੀ ਕੀ ਹੁੰਦਾ ਕਿ ਪੱਥਰੀ ਪਾਈਪ ਦੇ ਵਿੱਚ ਫਸੀ ਹੁੰਦੀ ਆ, ਉਦੋਂ ਕੀ ਹੁੰਦਾ, ਸਾਨੂੰ ਬਹੁਤ ਜ਼ਿਆਦਾ ਤਰੇਲੀ ਆਉਂਦੀ ਹੈ, ਘਬਰਾਹਟ ਹੁੰਦੀ ਆ ਔਰ ਬਾਥਰੂਮ ਰੁਕ ਰੁਕ ਕੇ ਆਉਣਾ ਸ਼ੁਰੂ ਹੋ ਜਾਂਦਾ। ਤਾਂ ਉਹ ਵੀ ਸਭ ਤੋਂ ਵੱਡੀ ਨਿਸ਼ਾਨੀ ਹੈ ਕਿ ਤੁਹਾਡੇ ਪੱਥਰੀ ਪਾਈਪ 'ਚ ਫਸ ਚੁੱਕੀ ਹੈ। ਪਹਿਲਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ? ਪਹਿਲਾਂ ਕਈ ਲੋਕ ਸੋਚਦੇ ਆ ਕਿ ਪੱਥਰੀਆਂ ਬਣਦੀਆਂ ਕਿਵੇਂ ਆ, ਇਹ ਕਿੱਦਾਂ ਸਾਡੇ ਸਰੀਰ ਦੇ ਅੰਦਰ ਬਣ ਜਾਂਦੀਆਂ, ਸਾਡਾ ਤਾਂ ਖਾਣਾ ਪੀਣਾ ਵੀ ਇੰਨਾ ਸਹੀ ਆ, ਅਸੀਂ ਤਾਂ ਬਾਹਰਲਾ ਫਾਸਟ ਫੂਡ ਵੀ ਨਹੀਂ ਖਾਂਦੇ, ਫਿਰ ਸਾਡੇ ਪੱਥਰੀ ਬਣ ਤੇ ਬਣ ਕਿੱਦਾਂ ਜਾਂਦੀ ਹੈ? ਤੁਹਾਨੂੰ ਮੈਂ ਦੱਸਾਂ, ਖਾਣ ਪੀਣ ਨਾਲ ਇਹਦਾ ਕੋਈ ਤਾਲੁਕ ਨਹੀਂ, ਸਿਰਫ ਪੀਣ ਨਾਲ ਹੈ। ਪੀਣ ਵਾਲੀ ਕਿਹੜੀ ਚੀਜ਼ ਆ? ਪਾਣੀ। ਜਦੋਂ ਤੁਸੀਂ ਪਾਣੀ ਨੂੰ ਘੱਟ ਪੀਂਦੇ ਹੋ, ਜਿੰਨਾ ਤੁਹਾਡੇ ਸਰੀਰ ਨੂੰ ਲੋੜ ਹੈ ਓਨਾ ਤੁਸੀਂ ਪਾਣੀ ਨਹੀਂ ਪੀਂਦੇ, ਉਦੋਂ ਤੁਹਾਡੇ ਪੱਥਰੀ ਹਰ ਹਾਲਤ ਬਣੇਗੀ। ਕਿਉਂਕਿ ਗੁਰਦਿਆਂ ਦੇ ਵਿੱਚ ਰੋਜ਼ ਕਚਰਾ, ਰੋਜ਼ ਚੀਜ਼ਾਂ ਜਾਂਦੀਆਂ। ਅਗਰ ਅਸੀਂ ਪਾਣੀ ਵੱਧ ਤੋਂ ਵੱਧ ਪੀਵਾਂਗੇ ਤਾਂ ਗੁਰਦਿਆਂ ਦੇ ਵਿੱਚ ਉਹ ਕਚਰਾ ਨਹੀਂ ਫਸੇਗਾ ਔਰ ਅੱਗੇ ਜਾ ਕੇ ਉਹ ਪੱਥਰੀ ਦਾ ਰੂਪ ਨਹੀਂ ਲਏਗਾ। ਹੁਣ ਕੀ ਆ ਕਿ ਜਦੋਂ ਵੀ ਤੁਹਾਡੇ ਪੱਥਰੀ ਬਣ ਜੇ, ਪਹਿਲਾਂ ਤਾਂ ਕੰਮ ਇਹੀ ਕਰਨਾ ਹੈ ਕਿ ਤੁਸੀਂ ਪਾਣੀ ਵੱਧ ਤੋਂ ਵੱਧ ਪੀਆ ਕਰੋ ਔਰ ਕੋਕੋਨਟ ਵਾਟਰ ਲੈ ਲਓ, ਉਹਦੇ 'ਚ ਨਿੰਬੂ ਨਿਚੋੜ ਕੇ ਉਹ ਪਾਣੀ ਘੁੱਟ-ਘੁੱਟ ਕਰਕੇ ਪੀਆ ਕਰੋ। ਕੋਕੋਨਟ ਵਾਟਰ ਦਿਨ ਦੇ ਵਿੱਚ ਤਿੰਨ ਤੋਂ ਚਾਰ ਵਾਰੀ ਪੀ ਲਿਆ ਕਰੋ ਔਰ ਪਿਸ਼ਾਬ ਨੂੰ ਹਮੇਸ਼ਾ ਰੋਕ ਕੇ ਕਰਨਾ ਹੈ। ਜਿੰਨਾ ਤੁਸੀਂ ਪ੍ਰੈਸ਼ਰ ਬਣਾ ਕੇ ਬਾਥਰੂਮ ਕਰੋਗੇ, ਉਨੀ ਛੇਤੀ ਪੱਥਰੀ ਤੁਹਾਡੀ ਬਾਹਰ ਨਿਕਲੇਗੀ। ਕੋਈ ਵੀ ਮੈਡੀਸਨ ਖਾਂਦੇ ਹੋ ਜਾਂ ਕੋਈ ਘਰੇਲੂ ਨੁਸਖੇ ਦਾ ਇਸਤੇਮਾਲ ਕਰਦੇ ਹੋ, ਉਹਨੇ ਵੀ ਤੁਹਾਡੀ ਪੱਥਰੀ ਨੂੰ ਤੋੜਨਾ ਹੈ, ਉਹਨੇ ਬਾਹਰ ਨਹੀਂ ਕੱਢਣਾ। ਬਾਹਰ ਤੁਹਾਡੇ ਪਿਸ਼ਾਬ ਨੇ ਪੱਥਰੀ ਨੂੰ ਬਾਹਰ ਕੱਢਣਾ ਹੈ। ਅਗਰ ਤੁਹਾਡੇ ਪਿਸ਼ਾਬ ਦਾ ਪ੍ਰੈਸ਼ਰ ਤੇਜ਼ ਹੋਏਗਾ, ਫੇਰ ਹੀ ਪੱਥਰੀ ਜ਼ੋਰ ਦੇ ਨਾਲ ਬਾਹਰ ਨਿਕਲੇਗੀ। ਕੀ ਕਰਨਾ ਕਿ ਬਾਜ਼ਾਰ ਦੇ ਵਿੱਚੋਂ ਇੱਕ ਮੈਡੀਸਨ ਮਿਲ ਜਾਂਦੀ ਹੈ ਹੋਮੋਪੈਥਿਕ ਦੀ, ਉਹਦਾ ਨਾਮ ਹੈ clear stone, S B L ਦੀ ਮੈਡੀਸਨ ਆ। ਔਰ ਮੈਂ ਤੁਸੀਂ ਸੋਚੋਗੇ ਕਿ ਸ਼ਾਇਦ ਇਸ ਮੈਡੀਸਨ ਦੀ ਮੈਂ ਮਸ਼ਹੂਰੀ ਕਰ ਰਿਹਾ। ਨਹੀਂ ਭਰਾਵੋ, ਮੈਂ ਕੋਈ ਮਸ਼ਹੂਰੀ ਨਹੀਂ ਕਰ ਰਿਹਾ। ਇਸ ਮੈਡੀਸਨ ਨੂੰ ਮਸ਼ਹੂਰੀ ਦੀ ਬਿਲਕੁਲ ਲੋੜ ਨਹੀਂ ਹੈ ਔਰ ਇਹ ਇੰਨੀ ਅੱਛੀ ਮੈਡੀਸਨ ਆ। ਵੈਸੇ ਤਾਂ ਤੁਹਾਨੂੰ ਮੈਂ ਗੱਲ ਦੱਸਾਂ, ਅਗਰ ਕੰਪਨੀ ਵਾਲੇ ਇਹ ਗੱਲ ਸੁਣ ਰਹੇ ਆ ਤੇ ਤੁਹਾਨੂੰ ਤਾਂ ਭਰਾਵਾ ਮੈਨੂੰ ਥੋੜ੍ਹੇ ਬਹੁਤ ਦੇਣੇ ਚਾਹੀਦੇ ਆ, ਕਿਉਂਕਿ ਮੈਂ ਸਪੋਂਸਰ ਹੀ ਕਰ ਦੋ, ਕਿਉਂਕਿ ਤੁਹਾਡੀ ਮੈਂ ਮੈਡੀਸਨ ਦੀ ਗੱਲ ਕਰ ਰਿਹਾ, ਕਿਉਂਕਿ ਫ੍ਰੀ 'ਚ ਗੱਲ ਕਰ ਰਿਹਾ, ਤੁਹਾਨੂੰ ਹੋਰ ਕੀ ਚਾਹੀਦਾ। ਪਰ ਜਿਹੜੀ ਚੀਜ਼ ਚੰਗੀ ਆ ਉਹਦੇ ਬਾਰੇ ਦੱਸਣਾ ਬਹੁਤ ਜ਼ਰੂਰੀ ਆ। ਐਜ਼ ਏ ਡਾਕਟਰ ਮੇਰਾ ਫਰਜ਼ ਬਣਦਾ ਏ ਆਪਣੇ ਲੋਕਾਂ ਨੂੰ ਸਹੀ ਸਲਾਹ ਦੇਣਾ। ਸੋ ਹੋਮੋਪੈਥਿਕ ਦੀ ਮੈਡੀਸਨ ਆ ਕਲੀਅਰ ਸਟੋਨ। ਅਗਰ ਤੁਹਾਡੇ ਪੱਥਰੀ ਬਣ ਗਈ ਤਾਂ ਇਹ ਮੈਡੀਸਨ ਲਓ ਬਾਜ਼ਾਰੋਂ, ਪੰਦਰਾਂ ਤੋਂ ਵੀਹ ਵੀਹ ਬੂੰਦਾਂ ਕੱਚ ਦੇ ਗਲਾਸ 'ਚ ਅੱਧਾ ਗਲਾਸ ਪਾਣੀ ਪਾ ਕੇ ਕੋਸੇ ਪਾਣੀ ਦੇ ਵਿੱਚ ਲੈਣੀਆਂ ਸ਼ੁਰੂ ਕਰ ਦਿਓ। ਅਗਰ ਤੁਹਾਡੇ ਪੱਥਰੀਆਂ ਦਸ ਐਮ ਐਮ ਤੋਂ ਥੱਲੇ ਥੱਲੇ ਆ ਤਾਂ ਚਾਰ ਤੋਂ ਪੰਜ ਦਿਨ ਦੇ ਵਿੱਚ ਹੀ ਤੁਹਾਡੀਆਂ ਪੱਥਰੀਆਂ ਬਾਹਰ ਨਿਕਲ ਜਾਣਗੀਆਂ। ਅਗਰ ਸਾਈਜ਼ ਕੋਈ ਵੱਡਾ ਏ ਤਾਂ ਇੱਕ ਮਹੀਨਾ ਲੱਗ ਜਾਏਗਾ, ਇਸ ਤੋਂ ਜ਼ਿਆਦਾ ਨਹੀਂ ਲੱਗੇਗਾ। ਇਹ ਤੁਹਾਡਾ ਦਰਦ ਵੀ ਹਟਾਏਗੀ ਔਰ ਤੁਹਾਡੀ ਪੱਥਰੀ ਨੂੰ ਬਾਹਰ ਵੀ ਕੱਢੇਗੀ।
ਕਈ ਲੋਕ ਕਹਿੰਦੇ ਬੀਅਰ ਪੀਓ। ਬੀਅਰ ਦਾ ਕੰਮ ਪਤਾ ਕੀ ਹੁੰਦਾ? ਕਿ ਪ੍ਰੈਸ਼ਰ ਬਣਾਉਣਾ। ਕਿਉਂ ਨਾ ਅਸੀਂ ਬੀਅਰ ਤੋਂ ਬਿਨਾਂ ਹੀ ਪਾਣੀ ਵੱਧ ਤੋਂ ਵੱਧ ਪੀਓ, ਬਾਥਰੂਮ ਨੂੰ ਰੋਕ ਕੇ ਕਰ ਲਓ ਤੇ ਪ੍ਰੈਸ਼ਰ ਵਾਲਾ ਕੰਮ ਹੀ ਹੋ ਜਾਣਾ। ਔਰ ਦੂਜਾ ਤੀਜਾ ਕੰਮ ਕੋਕੋਨਟ ਵਾਟਰ, ਉਹ 'ਚ ਨਿੰਬੂ ਨਿਚੋੜ ਕੇ ਪੀਓ, ਉਹਦੇ ਨਾਲ ਵੀ ਪ੍ਰੈਸ਼ਰ ਬਣੇਗਾ। ਔਰ ਚੌਥਾ ਕੰਮ ਮੈਡੀਸਨ ਦਾ, ਹੋਮੋਪੈਥਿਕ ਦੀ ਮੈਡੀਸਨ ਕਲੀਅਰ ਸਟੋਨ, ਤੁਹਾਡੀ ਪਥਰੀ ਨੂੰ ਇਹਨੇ ਕੱਢ ਕੇ ਬਾਹਰ ਮਾਰਨਾ, ਦਰਦ ਦੁਰਦ ਸਾਰੇ ਬੰਦ ਹੋ ਜਾਣੇ ਆ। ਬਸ ਹੁਣ ਤੁਹਾਡੀ ਪਥਰੀ ਤਾਂ ਨਿਕਲ ਜਾਣੀ ਆ, ਪਰ ਪਾਣੀ ਦਾ ਖੜਾ ਨਾ ਛੱਡਿਓ।